ਇਹ ਸਟੇਸ਼ਨ ਅੰਗਰੇਜ਼ਾਂ ਨੇ ਭਾਰਤ ਨੂੰ ਲੁੱਟਣ ਵਾਸਤੇ ਬਣਾਏ ਸੀ, ਜੋ ਕਿ ਲੁੱਟ ਵੀ ਗਏ ਭਾਰਤ ਨੂੰ। ਇਸ ਦੀ ਅਜੀਬ ਚੀਜ਼ ਵੀ ਤੁਹਾਨੂੰ ਦਿਖਾਉਂਦੇ ਹਾਂ, ਜੁੜੇ ਰਹੋ ਸਾਡੇ ਨਾਲ।
ਅਸਲਾਮ ਅਲੈਕੁਮ ਦੋਸਤੋ, ਅੱਜ ਅਸੀਂ ਮੌਜੂਦ ਹਾਂ Takht Mahal Railway Station ਤੇ, ਜੋ ਕਿ ਬਰਤਾਨਵੀ ਰਾਜ ਵਿੱਚ ਬਣਾਇਆ ਗਿਆ ਸੀ।
ਇਹ ਸਟੇਸ਼ਨ ਅਠਾਰਾਂ ਸੌ ਤਿਰਾਨਵੇਂ ਵਿੱਚ ਬਣਾਇਆ ਗਿਆ ਸੀ। ਇਸ ਦੇ ਉੱਤੇ ਡੇਟ ਆਫ ਕੰਸਟਰਕਸ਼ਨ ਦਿੱਤੀ ਹੋਈ ਸੀ, ਲੇਕਿਨ ਮਿਟ ਚੁੱਕੀ ਹੈ। ਔਰ ਹੁਣ ਚੱਲਦੇ ਹਾਂ ਅੰਦਰ। ਹਰ ਸਟੇਸ਼ਨ ਦੀ ਇਮਾਰਤ ਪਿਛਲੇ ਸਟੇਸ਼ਨ ਨਾਲੋਂ ਅਜੀਬ ਹੈ ਔਰ ਯੂਨੀਕ ਹੈ ਬਹੁਤ। ਇਹ ਟਿਕਟ ਘਰ ਹੈ ਜੀ, ਕਿਰਾਇਆ ਨਾਮਾ ਉੱਤੇ ਲਿਖਿਆ ਹੋਇਆ ਤੇ ਗੱਡੀਆਂ ਦੀ ਟਾਈਮਿੰਗ ਹੈ। ਔਰ ਇੱਕ ਹੋਰ ਇਹਦੇ ਵਿੱਚ ਬਹੁਤ ਅਜੀਬ ਚੀਜ਼ ਮੌਜੂਦ ਹੈ ਅੰਗਰੇਜ਼ ਦੌਰ ਦੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਛੱਤਾਂ ਵੇਖੋ, ਅਜੇ ਤੱਕ ਵੀ ਮਜ਼ਬੂਤ ਨੇ। ਇਮਾਰਤਾਂ ਵਿੱਚ ਮਜ਼ਬੂਤੀ ਹੈ, ਲੇਕਿਨ ਟੁੱਟ ਫੁੱਟ ਦਾ ਸ਼ਿਕਾਰ ਹੋ ਚੁੱਕੀਆਂ ਨੇ। ਇਹ ਹੈ ਜੀ ਸਟੇਸ਼ਨ ਦਾ ਟਿਕਟ ਘਰ ਵਾਲਾ ਕਮਰਾ। ਔਰ ਹੁਣ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ ਸਟੇਸ਼ਨ ਮਾਸਟਰ ਦਾ ਰੂਮ, ਜਿਹਦੇ ਵਿੱਚ ਇਸ ਸਟੇਸ਼ਨ ਦਾ ਮਾਸਟਰ ਬਹਿੰਦਾ ਸੀ, ਅੰਗਰੇਜ਼ ਅਫਸਰ ਆਜ਼ਾਦੀ ਤੋਂ ਪਹਿਲੇ। ਇਹ ਵੀ ਦੇਖੋ, ਇਸ ਦੀ ਵੀ ਛੱਤ ਮਜ਼ਬੂਤ ਹੈ ਫੁੱਲ, ਇਤਨਾ ਟੁੱਟ ਫੁੱਟ ਦਾ ਸ਼ਿਕਾਰ ਨਹੀਂ ਹੈ। ਅੰਦਰ ਇਸ ਦੇ ਹੀਟਰ ਮੌਜੂਦ ਹੈ ਉਸ ਟਾਈਮ ਜਿਹੜਾ ਉਹਨਾਂ ਬਣਾਇਆ ਹੋਇਆ ਸੀ। ਔਰ ਇਹ ਹੈ ਜੀ ਬੈਕ ਸਾਈਡ ਸਟੇਸ਼ਨ ਦੀ। ਬਹੁਤ ਹੀ ਅਜੀਬ ਚੀਜ਼ ਮੌਜੂਦ ਹੈ ਇਸ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਔਰ ਇਹ ਹੈ ਜੀ ਛੱਤ, ਗੌਰ ਨਾਲ ਦੇਖ ਲਓ, ਦੁਬਾਰਾ ਦਿਖਾਉਣ ਦਾ ਹੀ ਮਕਸਦ ਹੈ ਜੀ। ਔਰ ਇਹ ਦੇਖੋ, ਦਰਵਾਜ਼ੇ ਜੋ ਹਨ, ਲੱਕੜੀ ਇਤਨੀ ਮਜ਼ਬੂਤ ਹੈ। ਇਹੀ ਤੇ ਇਹਨਾਂ ਦੀ ਅਜੀਬ ਚੀਜ਼ ਹੈ ਕਿ ਉਹ ਮਜ਼ਬੂਤੀ ਨਾਲ ਖੜੇ ਨੇ। ਹੁਣ ਇਹ ਵੀ ਦੇਖੋ, ਇਹ ਵੀ ਫੁੱਲ ਆਪਣੀ ਮਜ਼ਬੂਤੀ ਨਾਲ ਖੜਾ ਹੈ ਕਿ ਉਸ ਅੰਗਰੇਜ਼ ਦੀ ਇਮਾਨਦਾਰੀ ਇਹੀ ਅਜੀਬ ਹੈ। ਲੇਕਿਨ ਹੁਣ ਦੀ ਬਣਾਈ ਹੋਈ ਬਿਲਡਿੰਗ ਦਸ ਸਾਲ ਵੀ ਨਹੀਂ ਕੱਢਦੀ। ਔਰ ਇਹ ਵੀ ਦੇਖੋ, ਔਰ ਇੱਕ ਇਹਨਾਂ 'ਚ ਹੋਰ ਵੀ ਯੂਨੀਕ ਗੱਲ ਇਹ ਹੈ ਕਿ ਗੋਲ ਛੱਤਾਂ ਨੇ, ਡਾਟ ਵਾਲੀਆਂ ਜਿਨ੍ਹਾਂ ਨੂੰ ਕਿਹਾ ਜਾਂਦਾ।